ਪੰਜਾਬ ਨੂੰ ਹੜ੍ਹਾਂ ਚੋਂ, ਹੜ੍ਹ ਦੀ ਸਥਿਤੀ ਚੋਂ, ਹੜ੍ਹ ਤੋਂ ਬਾਅਦ ਵਾਲੀ ਬਣੀ ਸਥਿਤੀ ਚੋਂ ਬਾਹਰ ਕੱਢਣ ਦੇ ਲਈ ਕੀ ਸਰਕਾਰ ਸੱਚਮੁੱਚ ਗੰਭੀਰ ਹੈ? ਘੋੜੇ ਗਧੇ ਸਭ ਵੇਚ ਕੇ ਸੌਂਦੇ ਆ। ਜਿਨ੍ਹਾਂ ਨੂੰ ਪੰਜਾਬ ਦਾ ਫਿਕਰ ਹੁੰਦਾ ਤਾਂ ਪੰਜਾਬ ਦੇ ਲਈ ਇਹ ਕੇਂਦਰ ਤੱਕ ਪਹੁੰਚ ਕਰਦੇ ਕਿ ਆਹ 1600 ਕਰੋੜ ਵਾਲਾ ਡਰਾਮਾ ਨਾ ਕਰੋ ਜੀ, 12,000 ਕਰੋੜ ਸਾਡੇ ਖਾਤਿਆਂ 'ਚ ਜਿਹੜਾ ਤੁਸੀਂ ਕਹਿੰਦੇ ਹੋ, ਜੇ ਉਹ ਕਾਗਜ਼ਾਂ 'ਚ ਬੋਲਦਾ ਤਾਂ ਤੁਹਾਨੂੰ ਵੀ ਪਤਾ ਹੈ ਕਿ ਉਹ ਕਿਵੇਂ ਇੱਧਰ ਉੱਧਰ ਹੁੰਦਾ ਹੈ, ਕੀ ਹੁੰਦਾ ਹੈ। ਬਿਆਨਬਾਜ਼ੀ ਹੋ ਰਹੀ ਹੈ, ਤੋਹਮਤਬਾਜ਼ੀ ਹੋ ਰਹੀ ਹੈ। ਉਹ ਇਹਨਾਂ ਨੂੰ ਝੂਠੇ ਸਾਬਤ ਕਰਦੇ ਲੱਗੇ ਨੇ, ਦੇਖੋ ਜੀ 12,000 ਕਰੋੜ ਕੇਂਦਰ ਕਰ ਦਿੰਦਾ ਹੈ ਪਹਿਲ ਕਦਮੀ। ਵਿਰੋਧੀ ਧਿਰ ਵੀ ਮਤਲਬ ਮੁੱਦੇ ਦੇ ਉੱਤੇ ਆਉਣ ਦੀ ਬਜਾਏ ਸਮਾਂ ਟਪਾਉਣ ਦੀ ਕੋਸ਼ਿਸ਼ ਕਰਦੇ ਕਿ ਆਹ ਟਾਈਮ ਲੰਘ ਜਾਵੇ। ਇੱਕੋ ਇੱਕ ਤਰੀਕਾ ਹੈ ਕਿ ਆਹ ਮਸਲਾ ਐਂ ਟੱਪ ਜਾਵੇ, ਫਿਰ ਦੇਖਦੇ ਹਾਂ। ਮਤਲਬ ਕੋਈ ਮਸਲਾ ਹੱਲ ਕਰਨ ਵੱਲ ਨਹੀਂ ਜਾਣਾ। ਹੁਣ ਸੁਪਰੀਮ ਕੋਰਟ ਦੀ ਹਦਾਇਤ ਆ ਗਈ ਪਰਾਲੀ ਵਾਲੀ, ਦੱਸੋ ਜੀ ਪੰਜਾਬ ਸਰਕਾਰ ਨੇ ਕੋਈ ਉਹਦੇ ਤੇ ਉਂਗਲ ਧਰੀ ਹੋਵੇ? ਤੁਹਾਡਾ ਆਨੰਦ ਮੈਰਿਜ ਐਕਟ ਤਾਂ ਬਣ ਗਿਆ, ਪਰ ਜਦੋਂ ਸਿੱਖ ਬੱਚਿਆਂ ਦੇ ਵਿਆਹ ਹੋਏ ਤੇ ਉਹਨਾਂ ਬੱਚਿਆਂ ਨੇ ਆਪਣੇ ਵਿਆਹ ਰਜਿਸਟਰ ਕਰਾਏ ਤਾਂ ਉਹ ਹਿੰਦੂ ਮੈਰਿਜ ਐਕਟ ਦੇ ਤਹਿਤ ਰਜਿਸਟਰ ਹੁੰਦੇ ਨੇ। ਹਰ ਧਰਮ ਦਾ ਆਪਣਾ ਸਤਿਕਾਰ ਹੈ, ਆਪਣਾ ਸਨਮਾਨ ਹੈ, ਆਪਣੀ ਹੋਂਦ ਹੈ, ਆਪਣਾ ਰੁਤਬਾ ਹੈ, ਆਪਣੀ ਮਹਾਨਤਾ ਹੈ। ਮਾਣਯੋਗ ਸੁਪਰੀਮ ਕੋਰਟ ਨੇ ਸੂਬਿਆਂ ਨੂੰ ਆਨੰਦ ਮੈਰਿਜ ਐਕਟ ਦੇ ਤਹਿਤ ਵਿਆਹ ਰਜਿਸਟਰ ਕਰਾਉਣ ਲਈ ਨੋਟੀਫਾਈ ਕਰਨ ਦੇ ਲਈ ਹਦਾਇਤ ਕੀਤੀ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ ਨੂੰ ਹੜ੍ਹਾਂ ਚੋਂ, ਹੜ੍ਹ ਦੀ ਸਥਿਤੀ ਚੋਂ, ਹੜ੍ਹ ਤੋਂ ਬਾਅਦ ਵਾਲੀ ਬਣੀ ਸਥਿਤੀ ਚੋਂ ਬਾਹਰ ਕੱਢਣ ਦੇ ਲਈ ਕੀ ਸਰਕਾਰ ਸੱਚਮੁੱਚ ਗੰਭੀਰ ਹੈ? ਕੀ ਸਰਕਾਰ ਫਿਕਰਮੰਦ ਹੈ? ਇਸ ਫਿਕਰਾਂ ਚੋਂ ਪੰਜਾਬ ਸਰਕਾਰ ਦੇ ਮੁਖੀ ਨੂੰ, ਮੁੱਖ ਮੰਤਰੀ ਨੂੰ, ਪੰਜਾਬ ਸਰਕਾਰ ਦੇ ਮੰਤਰੀ, ਕੈਬਨਿਟ ਮੰਤਰੀਆਂ ਨੂੰ, aamadmiparty ਦੇ ਵਿਧਾਇਕਾਂ ਨੂੰ, ਵਿਰੋਧੀ ਧਿਰ ਦੇ ਲੀਡਰ ਨੂੰ, ਬਾਕੀ ਚੁਣੇ ਹੋਏ ਨੁਮਾਇੰਦਿਆਂ, ਐਮਐਲਏਆਂ ਨੂੰ ਨੀਂਦ ਨਹੀਂ ਆਉਂਦੀ? ਸੌਂਦੇ ਨਹੀਂ ਹੋਣੇ ਤਾਂ ਇਹ ਤਾਂ ਬੁੜਕ ਬੁੜਕ ਕੇ ਉੱਠ ਕੇ ਬੈਠਦੇ ਹੋਣੇ ਕਿ ਉਹ ਪੰਜਾਬ ਦੀ ਤਾਂ ਇਹ ਸਥਿਤੀ ਹੈ। ਨਹੀਂ ਜਨਾਬ, ਘੋੜੇ ਗਧੇ ਸਭ ਵੇਚ ਕੇ ਸੌਂਦੇ ਆ। ਜਿਨ੍ਹਾਂ ਨੂੰ ਪੰਜਾਬ ਦਾ ਫਿਕਰ ਹੁੰਦਾ ਤਾਂ ਪੰਜਾਬ ਦੇ ਲਈ ਇਹ ਕੇਂਦਰ ਤੱਕ ਪਹੁੰਚ ਕਰਦੇ, ਕੇਂਦਰ ਨੂੰ ਕਹਿੰਦੇ ਕਿ ਆਹ 1600 ਕਰੋੜ ਵਾਲਾ ਡਰਾਮਾ ਨਾ ਕਰੋ ਜੀ, 12,000 ਕਰੋੜ ਸਾਡੇ ਖਾਤਿਆਂ 'ਚ ਜਿਹੜਾ ਤੁਸੀਂ ਕਹਿੰਦੇ ਹੋ, ਜੇ ਉਹ ਕਾਗਜ਼ਾਂ 'ਚ ਬੋਲਦਾ ਤਾਂ ਤੁਹਾਨੂੰ ਵੀ ਪਤਾ ਹੈ ਕਿ ਉਹ ਕਿਵੇਂ ਇੱਧਰ ਉੱਧਰ ਹੁੰਦਾ ਹੈ, ਕੀ ਹੁੰਦਾ ਹੈ। ਕਿਉਂਕਿ ਜੇ ਉਹਨੂੰ ਲੋਨ 'ਚ ਦਿਖਾਇਆ ਜਾਂਦਾ ਜਾਂ ਕਿਵੇਂ ਦਿਖਾਇਆ ਜਾਂਦਾ, ਜੇ ਉਹ ਵਾਪਸ ਲਿਆ ਜਾ ਸਕਦਾ ਤਾਂ ਕਿਵੇਂ ਲਿਆ ਜਾ ਸਕਦਾ। ਜੇ ਗੋਲ ਕੀਤਾ ਤਾਂ ਵੀ ਗੁਨਾਹ ਮੰਨ ਕੇ ਕਿ ਜੀ ਠੀਕ ਹੈ ਜੀ, ਅਸੀਂ ਪੂਰਤੀ ਕਰਕੇ ਜਾਵਾਂਗੇ ਖਜ਼ਾਨੇ 'ਚ, ਪਰ ਫਿਲਹਾਲ ਸਾਡੀ ਬਾਂਹ ਫੜੋ, ਸੂਬੇ ਦੇ ਲਈ ਸਾਨੂੰ ਇਹ ਲੋੜ ਹੈ, 1600 ਨਾਲ ਗੱਲ ਨਹੀਂ ਬਣੀ, 16,000 ਕਰੋੜ ਤਾਂ ਦਿਓ। ਪਰ ਨਹੀਂ ਗਏ ਤੁਸੀਂ।
ਨਾ ਤੁਸੀਂ ਇਸ ਦੇ ਉੱਤੇ ਕੇਂਦਰ ਤੱਕ ਕੋਈ ਪਹੁੰਚ ਅਪਰੋਚ ਕੀਤੀ। ਬਿਆਨਬਾਜ਼ੀ ਹੋ ਰਹੀ ਹੈ, ਤੋਹਮਤਬਾਜ਼ੀ ਹੋ ਰਹੀ ਹੈ। ਉਹ ਇਹਨਾਂ ਨੂੰ ਝੂਠੇ ਸਾਬਤ ਕਰਦੇ ਲੱਗੇ ਨੇ, ਦੇਖੋ ਜੀ 12,000 ਕਰੋੜ ਕੇਂਦਰ ਕਰ ਦਿੰਦਾ ਹੈ ਪਹਿਲ ਕਦਮੀ। ਮੈਂ ਕਹਿੰਦਾ ਤੁਸੀਂ ਵੋਟ ਸਿਆਸਤ ਦੇ ਆਦੀ ਹੋ, ਤੁਸੀਂ ਉਹਦੇ ਚੋਂ ਪਹਿਲ ਕਦਮੀ ਕਰ ਦਿੰਦੇ ਕਿ ਠੀਕ ਹੈ ਵੀ ਆਹ 12,000 ਕਰੋੜ ਤਾਂ ਗੋਲ ਆ, ਪਰ ਅਸੀਂ 16,000 ਕਰੋੜ ਦੇ ਰਹੇ ਹਾਂ, ਅਸੀਂ ਆਪੇ ਵਸੂਲ ਲਾਂਗੇ, ਹਿਸਾਬ ਕਿਤਾਬ ਆਪੇ ਲੈ ਲਾਂਗੇ 12,000 ਕਰੋੜ ਦਾ, ਸਰਕਾਰ ਹੋ ਤੁਸੀਂ ਤੇ ਦਿੰਦੇ ਪੰਜਾਬ ਨਹੀਂ। ਚਲੋ, ਇਹ ਸਭ ਦੇ ਦਰਮਿਆਨ ਪੰਜਾਬ ਸਰਕਾਰ ਜਿਹੜਾ ਮਿਸ਼ਨ ਚੜ੍ਹਦੀ ਕਲਾ ਲੈ ਕੇ ਆਈ ਹੈ, ਉਹ ਕੀ ਹੈ? ਕਿ ਸੱਚਮੁੱਚ ਉਹਦੇ ਨਾਂ ਦੇ ਉੱਤੇ ਮੁੱਖ ਮੰਤਰੀ bhagwantmann ਹੋਰਾਂ ਵੱਲੋਂ ਜਿਵੇਂ ਲੋਕਾਂ ਨੂੰ, NRIs ਨੂੰ, ਸੰਸਥਾਵਾਂ ਨੂੰ, ਕਲਾਕਾਰਾਂ ਨੂੰ, ਸਮੁੱਚੇ ਪੰਜਾਬੀਆਂ ਨੂੰ, ਹੋਰ ਦਰਿਆ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਆ ਕਿ ਜੀ ਤੁਸੀਂ ਆ punjab.rangla ਹੈ ਨਾ ਡਾਟ ਜੋ ਵੀ ਵੈਬਸਾਈਟ ਹੈ ਹੁਣ ਆਪਾਂ, ਠੀਕ ਹੈ ਨਾ, ਉਹਦੇ ਵਿੱਚ ਉਹਦੇ ਰਾਹੀਂ ਜੀ ਪਹੁੰਚ ਕਰਕੇ ਸਾਨੂੰ ਫੰਡ ਦਿਓ, ਅਸੀਂ ਤੁਹਾਡਾ ਰੁਪਈਆ ਸਵਾ ਰੁਪਈਆ ਕਰਕੇ ਮੋੜਾਂਗੇ। ਜਿਹੜਾ ਇਹ ਤਰੀਕਾ ਅਪਣਾਇਆ, ਕੀ ਇਹ ਤਰੀਕਾ ਸਿਰਫ ਮੁੱਖ ਮੰਤਰੀ ਵੱਲੋਂ ਪੰਜਾਬ ਦੇ ਫਿਕਰ 'ਚੋਂ ਅਪਣਾਇਆ ਗਿਆ? ਇਹ ਫੈਸਲਾ ਕੀ ਮੁੱਖ ਮੰਤਰੀ bhagwantmann ਹੋਰਾਂ ਦਾ, ਜਾਂ ਚੰਦ ਦਿਨ ਪਹਿਲਾਂ ਹੋਈ ਇੱਕ ਗਲਤੀ ਨੂੰ ਦਰੁਸਤ ਕਰਕੇ ਪਹਿਲਾਂ ਮੁੱਖ ਮੰਤਰੀ ਤੋਂ ਕਹਾਇਆ? ਕਿਹੜੀ ਗਲਤੀ? ਪੰਜਾਬ ਦੇ ਮੁੱਖ ਮੰਤਰੀ ਹਸਪਤਾਲ 'ਚ ਜੇਰੇ ਇਲਾਜ ਸੀ, ਉੱਥੇ ਉਹ ਕੈਬਨਿਟ ਦੀ ਬੈਠਕ ਕਰਦੇ ਨੇ। ਕੈਬਨਿਟ ਦੀ ਬੈਠਕ ਕਰਕੇ ਉਹਨਾਂ ਨੇ ਜਿਹੜਾ ਫੈਸਲਾ ਲੈਣਾ ਸੀ ਉਹ ਪੰਜਾਬ ਨੂੰ ਪਹਿਲਾਂ ਹੀ ਪਤਾ ਸੀ ਕਿ ਅੱਜ ਮੁੱਖ ਮੰਤਰੀ ਸਾਹਿਬ ਨੇ ਜਿਸ ਦਾ ਖੇਤ ਉਸ ਦਾ ਰੇਤ ਵਾਲਾ ਫੈਸਲਾ ਪਾਸ ਕਰਨਾ ਜੀ ਕੈਬਨਿਟ 'ਚ, ਕਿਉਂਕਿ ਇੱਕ ਦਿਨ ਪਹਿਲਾਂ ਮਨੀਸ਼ ਸਿਸੋਦੀਆ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਦੇ ਚੁੱਕੇ ਸੀ। ਕੌਣ ਜੀ ਮਨੀਸ਼ ਸਿਸੋਦੀਆ? ਪੰਜਾਬ ਦਾ MLA, ਪੰਜਾਬ ਦਾ MP ਹੈ, ਪੰਜਾਬ 'ਚੋਂ ਕਿਸੇ ਨਗਰ ਨਿਗਮ ਨਗਰ ਕੌਂਸਲ 'ਚੋਂ MC ਹੈ, ਪੰਜਾਬ ਦੇ ਕਿਸੇ ਪਿੰਡ ਸ਼ਹਿਰ ਕਸਬੇ ਤੋਂ ਕਿਤੋਂ ਸਰਪੰਚ ਪੰਚ ਕੋਈ ਲੰਬੜਦਾਰ ਹੈ, ਕੋਈ ਪੰਜਾਬ ਦੇ ਵਿਧਾਨਕ ਸੰਵਿਧਾਨਕ ਅਹੁਦੇ ਤੇ ਹੈ ਮਨੀਸ਼ ਸਿਸੋਦੀਆ? ਉਹ ਸਰਕਾਰੀ ਫੈਸਲੇ ਲੈਣ ਵਾਲਾ ਕੌਣ? ਪਰ ਉਹਨੇ ਇੱਕ ਦਿਨ ਪਹਿਲਾਂ ਐਲਾਨ ਕੀਤਾ, ਦੂਏ ਦਿਨ ਉਸੇ ਨੂੰ ਮੁੱਖ ਮੰਤਰੀ ਸਾਹਿਬ ਨੇ ਕਾਪੀ ਕੀਤਾ। ਖੂਬ ਚਰਚਾ ਹੋਈ ਕਿ ਸਰਕਾਰ ਦੇ ਫੈਸਲੇ ਸਰਕਾਰ ਤੋਂ ਪਹਿਲਾਂ ਕੋਈ ਹੋਰ ਲੈ ਰਿਹਾ ਜੀ। ਚਲੋ ਗੱਲ ਇੱਥੇ ਤੱਕ ਹੁੰਦੀ ਤਾਂ ਸਰ ਜਾਂਦਾ। ਹੁਣ ਉਹ ਤੋਂ ਅੱਗੇ ਆ ਗਈ ਗੱਲ। ਹੁਣ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ 6 ਮਿੰਟ ਦਾ ਰਾਸ਼ਟਰ ਦੇ ਨਾਮ ਸੰਬੋਧਨ ਵਰਗਾ ਉਹ ਮਿਸ਼ਨ ਚੜ੍ਹਦੀ ਕਲਾ ਦੇ ਨਾਂ ਦੇ ਉੱਤੇ ਕਹਿਤਾ ਕਿ ਜੀ ਪੈਸੇ ਭੇਜੋ, ਅਸੀਂ ਰੁਪਈਏ ਦਾ ਸਵਾ ਰੁਪਈਆ ਕਰਾਂਗੇ ਜੀ, ਬਹੁਤ ਨੁਕਸਾਨ ਹੋ ਗਿਆ ਸੂਬੇ 'ਚ ਜੀ, ਹੈ ਨਾ, ਆਪਾਂ ਮਿਲ ਕੇ ਨਜਿੱਠਣਾ ਜੀ, ਤੁਸੀਂ ਸਾਥ ਦਿਓ, ਕਿਉਂਕਿ ਤੁਹਾਡਾ ਖਜ਼ਾਨਾ ਖਾਲੀ ਹੈ, ਕਿਉਂਕਿ ਤੁਸੀਂ ਖਜ਼ਾਨਾ ਭਰਨ ਦੀ ਕਦੇ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਤੁਸੀਂ ਬੇਲੋੜੇ ਖਰਚੇ ਘਟਾਏ ਨਹੀਂ। ਮਿਸ਼ਨ ਚੜ੍ਹਦੀ ਕਲਾ ਦੇ ਨਾਂ ਤੇ ਵੀ ਇਸ਼ਤਿਹਾਰ ਜਾਰੀ ਕੀਤੇ, ਉਹੀ ਪੈਸੇ ਬਚਾ ਲੈਂਦੇ।
ਜਿੰਨਾ ਇਸ਼ਤਿਹਾਰਬਾਜ਼ੀ ਤੇ, ਬੋਰਡਾਂ ਦੇ ਉੱਤੇ, ਫੱਟਿਆਂ ਦੇ ਉੱਤੇ, ਫੋਟੋਆਂ ਲਵਾਉਣ ਦੇ ਉੱਤੇ, ਚੌਪਰ ਨੂੰ kejriwal ਨੂੰ ਝੂਟੇ ਦੇਣ ਦੇ ਉੱਤੇ ਜਿੰਨਾ ਪੈਸਾ ਬਰਬਾਦ ਕੀਤਾ, ਜੇ ਉਹੀ ਰੋਕਿਆ ਹੁੰਦਾ ਸ਼ਾਇਦ ਅੱਜ ਕੰਮ ਆ ਜਾਂਦਾ। ਮੈਂ ਦੇ ਚੱਲਿਆ ਕੁੰਜੀਆਂ, ਸਾਂਭੋ ਮੇਰਾ ਚੌਪਰ। ਲਿਆ ਤਾਂ ਨਹੀਂ ਅਜੇ ਵਾਪਸ, ਉੱਥੇ ਖੜਾ ਹੋਣਾ, ਲੋਕ ਹੀ ਵਰਤ ਰਹੇ ਹੋਣੇ। ਮਤਲਬ ਹੁਣ ਇਹ ਤੋਂ ਅੱਗੇ ਕੀ ਹੋਇਆ ਕਿ ਮੁੱਖ ਮੰਤਰੀ ਸਾਹਿਬ ਨੇ ਪ੍ਰੋਗਰਾਮ ਐਲਾਨਤਾ ਕਿ ਦੇਖੋ ਪਹਿਲਾਂ ਮੈਂ ਐਲਾਨਿਆ, ਪਰ ਅਸਲ 'ਚ ਇਹ ਪਹਿਲਾਂ ਤੋਂ ਤੈਅ ਸੀ, ਜਿਹਦਾ ਪ੍ਰਗਟਾਵਾ ਇਹ ਹੁੰਦਾ ਕਿ ਲੰਘੇ ਕੱਲ ਇੱਕ ਗੁਪਤ ਬੈਠਕ ਆਨਲਾਈਨ ਹੁੰਦੀ ਹੈ। ਗੁਪਤ ਬੈਠਕ ਦੇ ਵਿੱਚ ਹੱਥ ਖੜੇ ਕਰਾ ਕੇ ਮਨਜ਼ੂਰੀ ਕਰਾਈ ਜਾਂਦੀ ਕਿ ਇੰਨਾ ਇੰਨਾ ਫੰਡ ਲੈ ਕੇ ਆਓ ਤੇ ਲਿਆ ਕੇ ਦਿਓ, ਆਪਣੇ ਪੱਲਿਓਂ ਦਿਓ, ਆਪਣੇ ਚਹੇਤਿਆਂ ਤੋਂ ਲਿਆਓ, ਆਪਣੇ ਸਮਰਥਕਾਂ ਤੋਂ ਲਿਆਓ, ਆਪਣੇ ਵਿਰੋਧੀਆਂ ਤੋਂ ਲਿਆਓ, ਕਾਲੇ ਚੋਰ ਤੋਂ ਲਿਆਓ, ਫੰਡ ਲਿਆਓ। ਮੁੱਖ ਮੰਤਰੀ ਸਭ ਤੋਂ ਪਹਿਲਾਂ kejriwal, ਮਨੀਸ਼ ਸਿਸੋਦੀਆ ਬੋਲ ਰਹੇ ਨੇ ਉਸ ਬੈਠਕ ਦੇ ਵਿੱਚ, ਤੇ ਦਿੱਲੀ ਵਾਲਿਆਂ ਨੇ ਆਪਣਾ ਫੀਲਾ ਬਿਠਾਇਆ ਹੈ, ਉਹ ਤੈਅ ਕਰਦਾ ਕਿ ਕਿਹਨੂੰ ਬੋਲਣ ਦੇਣਾ, ਕਿਹਨੂੰ ਨਹੀਂ, ਕਿਹਨੂੰ ਮਿਊਟ ਕਰਨਾ, ਕਿਹਨੂੰ ਚੁੱਪ ਕਰਾਉਣਾ, ਕਿਹਨੂੰ ਕੱਟਣਾ, ਕਿਹੜੇ ਸਿਰਫ ਸੁਣਨ ਲਈ ਬਿਠਾਏ ਨੇ, ਕਿਹਨਾਂ ਨੂੰ ਹੁਕਮ ਦੇਣ ਲਈ ਬਿਠਾਇਆ ਗਿਆ। ਸਰਕਾਰ ਕਿਹਦੀ ਹੈ ਫਿਰ? ਅਸੀਂ ਤਾਂ ਪਹਿਲੇ ਦਿਨ ਤੋਂ ਕਹਿੰਦੇ ਭਾਈ ਦਿੱਲੀ ਵਾਲੇ ਚਲਾ ਰਹੇ ਨੇ ਤੇ ਬਾਰ-ਬਾਰ ਉਹਦੇ ਤੱਥ ਸੱਚ ਸਾਹਮਣੇ ਆਉਂਦੇ ਨੇ। ਕਿਹੜੇ ਅਧਿਕਾਰ ਖੇਤਰ ਨਾਲ kejriwal ਸਰਕਾਰੀ ਬੈਠਕ ਲੈ ਰਹੇ ਨੇ? ਕਿਹੜੇ ਅਧਿਕਾਰ ਖੇਤਰ ਨਾਲ ਮਨੀਸ਼ ਸਿਸੋਦੀਆ ਸਰਕਾਰੀ ਬੈਠਕ ਲੈ ਰਹੇ ਨੇ? ਤੇ ਉਸ ਬੈਠਕ ਦੇ ਵਿੱਚ ਫਿਰ ਕੋਟਾ ਲਾਇਆ ਜਾਂਦਾ, ਅਮਨ ਅਰੋੜੇ ਨੂੰ ਇੰਨਾ, ਸੰਜੀਵ ਅਰੋੜੇ ਨੂੰ ਇੰਨਾ, ਹੈ ਨਾ ਜੀ, ਆ ਸਾਹਨੀ ਸਾਹਿਬ ਨੂੰ ਇੰਨਾ, ਭੱਜੀ ਨੂੰ ਇੰਨਾ, ਹੈ ਲਿਆਓ ਜੀ ਜਿੱਥੋਂ ਮਰਜ਼ੀ। ਹੁਣ ਚਰਚਾ ਇਹ ਤੋਂ ਅੱਗੇ ਆ, ਕੀ ਇਹ ਫੰਡ ਰੇਜ਼ਿੰਗ ਸਿਰਫ ਤੇ ਸਿਰਫ ਹੜ੍ਹ ਪੀੜਤਾਂ ਨੂੰ ਧਿਆਨ 'ਚ ਰੱਖ ਕੇ ਹੋ ਰਹੀ ਹੈ ਜਾਂ 2027 ਨੂੰ ਧਿਆਨ 'ਚ ਰੱਖ ਕੇ ਹੋ ਰਹੀ ਹੈ? ਕੀ ਇਹ ਪੈਸਾ ਪਾਰਟੀ ਆਪਣੇ ਪ੍ਰਚਾਰ ਲਈ ਵੀ ਖਰਚੇਗੀ? ਤੁਸੀਂ ਕਹੋਗੇ ਜੀ ਚੈੱਕ ਰਾਹੀਂ ਆਊਗਾ, ਸੀਐਮ ਸਾਹਿਬ ਕੋਲ ਆਊਗਾ ਤੇ ਹੜ੍ਹ ਖੇਤਰ ਲਈ ਆਊਗਾ। ਬਈ ਜਿਹੜੇ 12,000 ਕਰੋੜ ਦਾ ਹਿਸਾਬ ਨਹੀਂ ਦੇ ਪਾ ਰਹੇ, ਜਿਹੜਾ ਆਇਆ ਹੀ ਇਸੇ ਕੰਮਾਂ ਲਈ ਸੀ, ਜਿਹੜਾ ਰੱਖਿਆ ਹੀ ਔਖੀ ਘੜੀ ਦੇ ਲਈ ਹੁੰਦਾ ਹੈ, ਰਿਜ਼ਰਵ ਫੰਡ ਹੁੰਦਾ ਹੈ, ਤੁਸੀਂ ਉਹਦਾ ਹਿਸਾਬ ਨਹੀਂ ਦੇ ਪਾ ਰਹੇ। ਸਾਡੇ ਕਾਗਜ਼ਾਂ 'ਚ ਹੈਗਾ ਜਿਉਂ ਸਾਨੂੰ ਪਤਾ ਨਹੀਂ, ਤੇ ਉਹਨਾਂ ਤੋਂ ਕੀ ਗਰੰਟੀ ਕਰਦੇ ਹੋ ਕਿ ਤੁਹਾਡਾ ਇਹ ਪੈਸਾ ਉਹ ਸਹੀ ਥਾਂ ਤੇ ਵਰਤਣਗੇ? ਔਰ ਇਹ ਵੀ ਕੀ ਹੈ ਜੀ ਕਿ ਕੀਹਤੋਂ ਇਹਨਾਂ ਨੇ ਨਗਦ ਲੈਣਾ ਤੇ ਉਹ ਨਗਦੀ ਚੋਂ ਕਿੰਨਾ ਚੈੱਕ ਰਾਹੀਂ ਕਿਹਦਾ ਦਿਖਾਉਣਾ ਹੈ, ਕਿਹਦਾ ਪਾਰਟੀ ਫੰਡ ਚ ਲੈਣਾ, ਵਿਸ਼ਵਾਸ ਨਹੀਂ ਹੈ ਕਿਸੇ ਨੂੰ। ਮੈਂ ਕਹਿੰਦਾ ਤੁਸੀਂ ਬਿਲਕੁਲ ਇਮਾਨਦਾਰੀ ਨਾਲ ਇੱਕ ਇੱਕ ਪੈਸੇ ਦਾ ਹਿਸਾਬ ਵੀ ਰੱਖੋ ਔਰ ਸਹੀ ਵੀ ਦਵੋ, ਪਰ ਤੁਸੀਂ ਲੋਕਾਂ 'ਚ ਜਿਹੜਾ ਆਪਣਾ ਵਿਸ਼ਵਾਸ ਖੋ ਚੁੱਕੇ ਹੋ ਉਹ ਹੁਣ ਬਹਾਲ ਨਹੀਂ ਹੋਣਾ।
ਤੇ ਲੋਕ ਇਹ ਚਰਚਾ ਕਰ ਰਹੇ ਨੇ ਕਿ ਵੀ ਜੇ ਇਹਨਾਂ ਨੂੰ ਇਹ ਪੈਸੇ ਦੇ ਕੇ ਅਸੀਂ ਕਹਿਣਾ ਸਾਡੇ ਲਈ ਕੰਮ ਕਰ ਦੋ, ਫਿਰ ਅਸੀਂ ਆਪ ਹੀ ਕਰ ਰਹੇ ਹਾਂ। ਸੰਸਥਾਵਾਂ, NGO, ਸ਼ਖਸੀਅਤਾਂ, ਵਿਅਕਤੀ ਹੈ, ਸੰਤ ਬਾਬੇ, ਪਿੰਡਾਂ ਦੀਆਂ ਪੰਚਾਇਤਾਂ, ਸਰਪੰਚ, ਪੰਚ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕ ਹੈ, ਸੂਬਾ ਤਾਂ ਸੂਬਾ, ਸੂਬੇ ਤੋਂ ਬਾਹਰੀ ਲੋਕ ਉਹ ਲੱਗੇ ਨੇ ਜੀ। ਫਿਰ NRI ਭਰਾ ਉਧਰ ਫੰਡ ਰੇਜ਼ ਕਰ ਰਹੇ ਨੇ, ਨਜ਼ਰ ਉਹਨਾਂ ਦੇ ਵੀ ਇਹਨਾਂ ਦੀ ਕਿ ਉੱਥੇ ਕੋਈ ਰੇਡੀਓ ਤੇ, ਕੋਈ ਟੀਵੀ ਤੇ, ਕੋਈ ਆਪਣੇ ਪੱਧਰ ਤੇ, NGO ਪੱਧਰ ਤੇ ਉੱਥੇ ਫੰਡ ਰੇਜ਼ ਹੋਏ ਨੂੰ ਆ ਕੇ ਕਿਤੇ ਤਾਂ ਕਿਸੇ ਰਾਹੀਂ ਤਾਂ ਲੱਗਣਾ ਉਰੇ। ਉਹ ਸਰਕਾਰ ਸੋਚਦੀ ਕਿ ਸਾਡੀ ਝੋਲੀ 'ਚ ਪੈ ਜਾਵੇ। ਸਰਕਾਰ ਤੱਕ ਵੀ ਪੈ ਜਾਵੇ ਤਾਂ ਵੀ ਹਿਸਾਬ ਕਿਤਾਬ ਲਿਆ ਜਾ ਸਕਦਾ, ਅੱਜ ਨਹੀਂ ਤਾਂ ਕੱਲ੍ਹ ਨੂੰ ਲਿਆ ਜਾ ਸਕਦਾ। ਪਰ ਜੇ ਸਰਕਾਰ ਦੀ ਨਾਂ ਤੇ ਪਾਰਟੀ ਦੇ ਦਿੱਲੀ ਵਾਲੇ ਦੇ ਝੋਲੀ 'ਚ ਪੈਂਦਾ ਹੈ, ਫਿਰ ਕੀ ਇਹ ਵੋਟਾਂ ਖਰੀਦਣ ਲਈ ਵੀ ਖਰਚ ਹੋਊਗਾ ਕਿ ਨਹੀਂ, ਇਹਦਾ ਵੀ ਯਕੀਨ ਨਹੀਂ। ਕਿਉਂਕਿ ਲੋਕ ਤਾਂ ਇਹ ਕਹਿਣ ਲੱਗੇ ਨੇ ਕਿ ਪੰਜਾਬ 'ਚ aamadmiparty ਦੇ ਪੈਰ ਲੱਗੇ ਤੇ ਪੰਜਾਬ 'ਚ ਹੀ ਸਿਆਸੀ ਤੌਰ ਤੇ ਇਹਨਾਂ ਦਾ ਭੋਗ ਪੈ ਜਾਣਾ, ਤੇ ਜੇ ਭੋਗ ਪੈ ਜਾਣਾ ਤੇ ਭੱਜਣ ਤੋਂ ਪਹਿਲਾਂ ਸਮੇਟਣ ਵਾਲੀ ਪ੍ਰਕਿਰਿਆ ਤਾਂ ਨਹੀਂ। ਇਹੋ ਜਿਹੇ ਸ਼ੰਕੇ ਸ਼ੋਭੇ ਜੇ ਲੋਕਾਂ ਦੇ ਖੜੇ ਹੋਣ ਕਿ ਬਈ ਇਹ ਲੈਣਗੇ, ਕਿਉਂਕਿ ਕੋਈ ਕਹਿੰਦਾ ਜੀ ਪਟਵਾਰੀਆਂ ਨੂੰ ਹਦਾਇਤ ਹੋ ਗਈ, ਕੋਈ ਕਹਿੰਦਾ ਜੀ ਲੰਬੜਦਾਰਾਂ ਨੂੰ ਹਦਾਇਤ ਹੋ ਗਈ, ਕੋਈ ਕਹਿੰਦਾ ਸਰਪੰਚਾਂ ਨੂੰ ਕਹਿਤਾ ਇਕੱਠਾ ਕਰਕੇ ਦਿਓ, ਕੋਈ ਕਹਿੰਦਾ ਵੀ ਤਹਿਸੀਲਦਾਰ ਤੇ SSP DC ਨੂੰ ਹਦਾਇਤ ਹੋ ਗਈ, ਹੈ ਨਾ ਜੀ। ਕੋਈ ਕਹਿੰਦਾ ਵੀ ਇਹ ਵਿਜੀਲੈਂਸ ਨੂੰ ਲਾਉਣਗੇ ਇਸ ਕੰਮ ਤੇ, ਕੋਈ ਕਹਿੰਦਾ ਵੀ ਇਹਦੇ ਲਈ ਇਹਨਾਂ ਨੇ ਆਪਣਾ ਪ੍ਰਸ਼ਾਸਨ ਝੋਕਤਾ, ਕੋਈ ਕਹਿੰਦਾ ਵੀ ਕਿਸੇ ਦੀਆਂ ਫਾਈਲਾਂ ਰੁਕੀਆਂ ਹੋਈਆਂ ਦਸਤਖਤ ਕਰਨ ਤੋਂ ਪਹਿਲਾਂ ਫੰਡ ਲੈਣਗੇ, ਹੈਂ, ਕਿਸੇ ਦੀ ਫੈਕਟਰੀ ਮਨਜ਼ੂਰ ਕਰਨ ਲਈ, ਕਿਸੇ ਦਾ ਕਾਰੋਬਾਰ ਚਲਾਉਣ ਲਈ, ਹੈਂ, ਕਿਸੇ ਨੂੰ ਸਰਟੀਫਿਕੇਟ ਦੇਣ ਲਈ, ਕਿਸੇ ਦਾ ਪੋਲਿਊਸ਼ਨ ਪਾਸ ਕਰਨ ਲਈ। ਕਹਿੰਦੇ ਇਸ ਤਰੀਕੇ ਨਾਲ ਇਹਦਾ ਮਤਲਬ ਇੱਦਾਂ ਹੁੰਦਾ, ਤਾਂ ਹੀ ਇਹ ਗੱਲਾਂ ਬਾਹਰ ਆ ਰਹੀਆਂ, ਲੋਕਾਂ ਨੂੰ ਤਾਂ ਹੀ ਪਤਾ। ਸੋ ਕੀ ਇਸ ਤਰੀਕੇ ਨਾਲ ਹੁਣ ਪੈਸਾ ਇਕੱਠਾ ਕਰਕੇ ਹੜ੍ਹ ਪੀੜਤਾਂ ਦੇ ਨਾਂ ਦੇ ਉੱਤੇ ਵੋਟਾਂ ਲਈ ਵਰਤਣਾ ਜਾਂ ਆਪਣੇ ਲਈ ਵਰਤਣਾ ਜਾਂ ਸੱਚਮੁੱਚ ਪੰਜਾਬ ਤੇ ਲੱਗੂਗਾ, ਇਹ ਸਵਾਲ ਅਜੇ ਆਉਂਦੇ ਸਮੇਂ ਲਈ ਖੜਾ ਹੈ। ਪਰ ਇਹਨਾਂ ਦੀ ਗੁਪਤ ਬੈਠਕ ਦੇ ਰਾਜ਼ ਜਦੋਂ ਬਾਹਰ ਆਏ ਤਾਂ ਲੋਕਾਂ ਨੂੰ ਉਹਦੇ ਤੇ ਵਿਸ਼ਵਾਸ ਨਹੀਂ ਕਿ ਹੜ੍ਹ ਪੀੜਤਾਂ ਦੇ ਨਾਂ ਤੇ ਇਕੱਠਾ ਕਰਕੇ ਪੈਸਾ ਪੰਜਾਬ ਤੇ ਉੱਤੇ ਲਾ ਦੇਣਗੇ, ਲੋਕਾਂ ਤੇ ਲਾ ਦੇਣਗੇ। ਉਹ ਕਹਿੰਦੇ ਜੀ ਹੋਵੇ ਨਾ ਹੋਵੇ, ਇਹ ਤਾਂ 2027 ਲਈ ਜਾਂ 2027 ਤੋਂ ਬਾਅਦ ਸਿਆਸੀ ਪਏ ਭੋਗ ਲਈ ਆਪਣੇ ਨਾਲ ਲੈ ਕੇ ਜਾਣਗੇ। ਇਹ ਸਵਾਲ ਵੱਡਾ ਹੈ, ਬੇਯਕੀਨੀ ਵਾਲਾ ਸਵਾਲ ਹੈ। ਚਲੋ ਜੀ, ਇਸੇ ਹੜ੍ਹਾਂ ਵਾਲੀ ਸਥਿਤੀ ਨੂੰ ਲੈ ਕੇ ਪੰਜਾਬ ਸਰਕਾਰ ਨੇ ਬੜੀ ਗੰਭੀਰਤਾ ਨੂੰ ਅਪਣਾਉਂਦਿਆਂ ਹੋਇਆਂ, ਗੰਭੀਰ ਰੁਖ ਅਖਤਿਆਰ ਕਰਦਿਆਂ ਹੋਇਆਂ ਕਹਿੰਦੇ ਜੀ 4 ਰੋਜ਼ਾ ਸੈਸ਼ਨ ਬੁਲਾ ਲਿਆ। ਬਿਲਕੁਲ ਜੀ, ਆਪਾਂ ਲੰਮੇ ਸਮੇਂ ਤੋਂ ਗੱਲ ਕਰਦੇ ਆਏ ਹਾਂ ਕਿ ਹੜ੍ਹ ਦੀ ਸਥਿਤੀ ਹੈ। ਆ ਹੁਣ ਯੂਪੀ ਬਿਹਾਰ ਵਾਲਾ ਮੁੱਦਾ ਪ੍ਰਵਾਸੀ ਮਜ਼ਦੂਰਾਂ ਵਾਲਾ ਮੁੱਦਾ ਬਣ ਗਿਆ ਆ, ਅਜੇ ਜਿਹੜਾ ਪੋਰਟ ਸੁਧਾਈ ਵਾਲਾ ਮੁੱਦਾ ਪੰਜਾਬ ਦੇ ਗਲ ਪੈਣ ਵਾਲਾ ਹੈ, ਹੈ ਨਾ। ਕਿੰਨੇ ਹੀ ਮੁੱਦੇ ਨੇ ਜਿਹੜੇ ਚਿਰਾਂ ਤੋਂ ਤੁਰੇ ਆਉਂਦੇ ਨੇ ਉਹ ਵੀ, ਤੇ ਹਰ ਰੋਜ਼ ਜਿਹੜਾ ਤਾਜ਼ਾ ਮੁੱਦਾ ਆਉਂਦਾ। ਕੇਂਦਰ ਵੱਲੋਂ ਫੰਡ ਵਾਲਾ ਮੁੱਦਾ ਖੜਾ ਹੈ। ਕੇਂਦਰ 1600 ਕਰੋੜ ਕਹਿ ਕੇ ਉਹ ਤਾਂ ਨਹੀਂ ਅਜੇ ਤੱਕ ਦਿੱਤਾ, DC ਦੀ ਇੱਕ ਪੋਸਟ ਡਿਲੀਟ ਕਰਾਉਣ ਤੱਕ ਚਲੇ ਗਏ, ਹੈ ਨਾ, ਸੰਗਰੂਰ ਵਾਲੇ ਦਾ ਜੋ ਉਹ ਮੁੱਦਾ ਬਣਿਆ। ਪਰ ਕਹਿੰਦੇ ਜੀ 590 ਕਰੋੜ ਦਾ ਕਰਜ਼ਾ ਦੇ ਦਿੰਦੇ, ਲੰਮੇ ਸਮੇਂ ਲਈ ਦੇ ਦਿੰਦੇ। ਮਤਲਬ ਪੰਜਾਬ ਨੂੰ ਹੋਰ ਕਰਜ਼ਦਾਰ ਕਰਨ ਲਈ ਤਿਆਰ ਹੋ, ਸਹਾਇਤਾ ਦੇਣ ਲਈ ਤਿਆਰ ਨਹੀਂ। ਜੇ ਸਰਕਾਰਾਂ ਨੇ ਕਰਜ਼ਾ ਹੀ ਦੇਣਾ ਹੈ ਫਿਰ ਅਸੀਂ ਸਰਕਾਰਾਂ ਕਾਹਨੂੰ ਚੁਣਦੇ ਹਾਂ? ਫਿਰ ਤਾਂ ਕੋਈ ਲਾਲਾ ਚੁਣੀਏ, ਕੋਈ ਕਾਰੋਬਾਰੀ ਚੁਣੀਏ ਜਿਹੜਾ ਬਈ ਸਾਨੂੰ ਲੋਨ ਦੇ ਦਿਆ ਕਰੂਗਾ, ਜੇ ਲੋਨ ਹੀ ਲੈਣਾ ਹੈ। ਇਹ ਹੈ ਜੀ ਕੇਂਦਰ ਸਰਕਾਰ ਦਾ ਰੁਖ। ਪਰ ਪੰਜਾਬ ਸਰਕਾਰ ਕਹਿੰਦੀ ਅਸੀਂ ਬਹੁਤ ਗੰਭੀਰ ਹਾਂ, ਅਸੀਂ ਇਸ ਲਈ ਹੁਣ 4 ਦਿਨ ਦਾ ਵਿਸ਼ੇਸ਼ ਸੈਸ਼ਨ ਬੁਲਾ ਲਿਆ ਆ, 26 ਤੋਂ ਲੈ ਕੇ 29 ਤਰੀਕ ਤੱਕ, 26 ਸਤੰਬਰ ਤੋਂ 29 ਸਤੰਬਰ ਤੱਕ 4 ਦਿਨ ਹੜ੍ਹਾਂ ਦੀ ਸਥਿਤੀ ਦੇ ਬਾਰੇ, ਹੜ੍ਹਾਂ ਦੇ ਵਿੱਚੋਂ ਉੱਭਰਨ ਬਾਰੇ ਕੀ ਕੀ ਲੋੜ ਹੈ ਜੀ, ਕਿਵੇਂ ਆਏ ਜੀ, ਕਿਉਂ ਆਏ ਜੀ, ਇਹਦੇ ਉੱਤੇ ਚਰਚਾ ਕਰਾਂਗੇ। ਲੱਗਦਾ ਤੁਹਾਨੂੰ ਕਿ ਇੰਨੀ ਗੰਭੀਰ ਹੋ ਗਈ ਸਰਕਾਰ? ਕਿਉਂਕਿ ਮੰਗ ਸੀ ਪੰਜਾਬ ਦੇ ਵਿੱਚ ਕਿ ਵੀ ਇਹਨਾਂ ਮੁੱਦਿਆਂ ਦੇ ਉੱਤੇ ਤੁਸੀਂ ਚਾਹੇ ਕੈਬਨਿਟ ਬੈਠਕ ਬੁਲਾਓ, ਸਰਬਦਲ ਦੀ ਬੈਠਕ ਬੁਲਾਓ, ਹੈ ਨਾ, ਤੇ ਫਿਰ ਜਾਂ ਕੇਂਦਰ ਨਾਲ ਮੀਟਿੰਗਾਂ ਕਰੋ ਜਾਂ ਫਿਰ ਸੈਸ਼ਨ ਬੁਲਾਓ। ਚਲੋ ਜੀ, ਸੈਸ਼ਨ ਬੁਲਾ ਲਿਆ। ਸੁਣਨ ਨੂੰ ਇਹ ਸਪਸ਼ਟ ਲੱਗਦਾ ਹੈ ਕਿ 26 ਤਰੀਕ ਤੋਂ ਲੈ ਕੇ 29 ਤਰੀਕ ਤੱਕ, ਮਤਲਬ 26, 27, 28, 29, 4 ਦਿਨ ਦਾ ਵਿਸ਼ੇਸ਼ ਇਜਲਾਸ, ਹੜ੍ਹਾਂ ਦੀ ਸਥਿਤੀ ਤੇ ਚਰਚਾ ਵੀ ਹੋਊਗੀ, ਜਿਹਦੇ ਤੇ ਕੁਝ ਫੈਸਲੇ ਵੀ ਹੋਣਗੇ। ਪਤਾ ਹੈ ਤੁਹਾਡੇ ਕੋਲ ਬਹੁਮਤ ਹੈ, ਤੁਸੀਂ 2 ਘੰਟਿਆਂ 'ਚ ਵੀ ਆਪਣੇ ਮਤੇ ਪਾ ਕੇ ਉਹ ਜਾ ਸਕਦੇ ਹੋ। ਹੋ ਸਕਦਾ ਉਹ ਤੋਂ ਪਹਿਲਾਂ ਕੈਬਨਿਟ ਵੀ ਕਰਨੀ ਪਵੇ, ਕਿਉਂਕਿ ਜਿਵੇਂ ਜਿਸ ਦਾ ਖੇਤ ਉਸ ਦੀ ਰੇਤ ਵਾਲਾ ਜੇ ਫਾਰਮੂਲਾ ਲਾਗੂ ਕਰਾਉਣਾ ਹੈ ਤਾਂ ਉਸ ਨੂੰ ਕੈਬਨਿਟ 'ਚ ਹੋ ਕੇ ਸ਼ਾਇਦ ਲਿਆਉਣਾ ਪਵੇ ਵਿਧਾਨ ਸਭਾ ਦੇ ਵਿੱਚ, ਕਿਉਂਕਿ ਨਹੀਂ ਤਾਂ ਫਿਰ ਜਿਹੜੇ ਠੇਕੇਦਾਰਾਂ ਨੇ ਠੇਕੇ ਲਏ ਨੇ ਉਹ ਅਦਾਲਤ ਤੱਕ ਜਾਣਗੇ ਤੇ ਫਿਰ ਰੇੜਕਾ ਵਧੂਗਾ, ਜਦੋਂ ਕਿ ਉਹ ਖੇਤ ਮਾਲਕੀ ਵਾਲੇ ਖੇਤ ਨੇ, ਪਰ ਉਹਦੇ ਠੇਕੇ ਸਰਕਾਰ ਦੇ ਦਿੰਦੀ ਹੈ ਜੀ, ਜਿਹੜੀਆਂ ਦਰਿਆਈ ਖੇਤਰ ਦਾ ਕਹਿ ਕੇ। ਹੁਣ ਇਸ ਦੇ ਉੱਤੇ ਟਕਰਾਅ ਵਾਲੀ ਸਥਿਤੀ ਨਾ ਪੈਦਾ ਹੋ ਜਾਵੇ, ਇਸ ਲਈ ਇਹਨਾਂ ਨੂੰ ਉਹਦੇ ਵਿੱਚ ਕੋਈ ਸੁਧਾਈ, ਕੁਝ ਕਾਨੂੰਨ, ਕੋਈ ਨਿਯਮ ਬਣਾਉਣਾ ਪੈਣਾ। ਪਰ ਇਹ ਜਿਹੜਾ ਸੁਣਨ ਨੂੰ, ਦੇਖਣ ਨੂੰ, ਕਹਿਣ ਨੂੰ ਬੜਾ ਗੰਭੀਰ 4 ਦਿਨ ਦਾ ਸੈਸ਼ਨ ਲੱਗਦਾ ਨਾ, ਇਹ 2 ਦਿਨ ਦਾ। ਬਿਲਕੁਲ ਜੀ। ਮੁੱਖ ਮੰਤਰੀ bhagwantmann ਜਦੋਂ ਮੈਂਬਰ ਪਾਰਲੀਮੈਂਟ ਹੁੰਦੇ ਸੀ, ਐਮਪੀ ਹੁੰਦੇ ਸੀ, ਵਿਰੋਧੀ ਧਿਰ 'ਚ ਸੀ ਪਿਛਲੀ ਵਾਰ aamadmiparty, ਤਦ ਬਹੁਤ ਬਾਹਾਂ ਉਲਾਰ ਉਲਾਰ ਕੇ ਕਹਿੰਦੇ ਸੀ ਜੀ ਆਹ ਤਮਾਸ਼ਾ ਬਣਾਇਆ ਜੀ, 2-2 ਦਿਨ ਦਾ ਸੈਸ਼ਨ, 4-4 ਦਿਨ ਦਾ ਸੈਸ਼ਨ ਜੀ, ਇਹ ਲੰਬਾ ਚੱਲਣਾ ਚਾਹੀਦਾ ਜੀ, ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ। ਹੁਣ 4 ਦਿਨ ਦਾ ਕਹਿ ਕੇ 2 ਦਿਨ ਦਾ ਕਰੋਗੇ ਤੇ 2 ਦਿਨਾਂ 'ਚ 117 ਬੰਦਿਆਂ ਨੂੰ ਮੌਕਾ ਮਿਲ ਜੂ ਸਹੀ? ਨਹੀਂ ਜਨਾਬ। 26 ਸਤੰਬਰ ਨੂੰ ਸ਼ੁੱਕਰਵਾਰ ਹੈ ਤੇ 27 ਤੇ 28 ਸਤੰਬਰ ਦਾ ਸ਼ਨੀ ਐਤਵਾਰ ਹੈ, ਸ਼ਨੀ ਐਤਵਾਰ ਦੀ ਛੁੱਟੀ, ਫਿਰ ਸੋਮਵਾਰ। ਲੜੀਵਾਰ ਵੀ ਨਹੀਂ ਕਰਦੇ ਕਿ ਇਕੱਠੀ ਇੱਕ ਵਹਾਅ ਦੇ ਵਿੱਚ ਚਰਚਾ ਹੋ ਜਾਵੇ। ਇੱਕ ਸ਼ੁੱਕਰਵਾਰ ਨੂੰ ਕਰਨਾ, 2 ਦਿਨ ਛੁੱਟੀ ਮਨਾਉਣੀ, ਫਿਰ ਸੋਮਵਾਰ ਨੂੰ ਕਰਾਂਗੇ, ਚਲੋ ਜੀ ਹੋ ਗਿਆ ਸੈਸ਼ਨ। ਹੁਣ ਇਹਦੇ ਵਿੱਚ ਠੀਕ ਹੈ, ਪਿਛਲੇ ਹੜ੍ਹਾਂ ਨੂੰ ਲੈ ਕੇ ਭੰਡ ਭੰਡਈਆ ਵੀ ਹੋ ਜਾਊਗਾ, ਹਾਂ ਦੂਜਿਆਂ ਦੀ ਸੁਣਨੀ ਨਹੀਂ, ਆਪਣੀ ਸੁਣਾਉਣ ਆ ਜਾਓ ਕਹਿ ਕੇ ਚਲੇ ਜਾਓ। ਵਿਰੋਧੀ ਧਿਰ ਵੀ ਮਤਲਬ ਮੁੱਦੇ ਦੇ ਉੱਤੇ ਆਉਣ ਦੀ ਬਜਾਏ ਸਮਾਂ ਟਪਾਉਣ ਦੀ ਕੋਸ਼ਿਸ਼ ਕਰਦੇ ਕਿ ਆਹ ਟਾਈਮ ਲੰਘ ਜਾਵੇ। ਸਮੁੱਚੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ, ਸਮੁੱਚੇ ਸਾਡੇ ਵਿਧਾਨ ਸਭਾ ਦੇ ਮੈਂਬਰਾਂ ਦਾ, ਪੰਜਾਬ ਦੀ ਸਰਕਾਰ ਦਾ, ਵਿਰੋਧੀ ਧਿਰ ਦਾ, ਚੁਣੇ ਨੁਮਾਇੰਦਿਆਂ ਦਾ ਇੱਕੋ ਇੱਕ ਤਰੀਕਾ ਹੈ ਕਿ ਆਹ ਮਸਲਾ ਐਂ ਟੱਪ ਜਾਵੇ, ਫਿਰ ਦੇਖਦੇ ਹਾਂ। ਮਤਲਬ ਕੋਈ ਮਸਲਾ ਹੱਲ ਕਰਨ ਵੱਲ ਨਹੀਂ ਜਾਣਾ।
ਹੁਣ ਸੁਪਰੀਮ ਕੋਰਟ ਦੀ ਹਦਾਇਤ ਆ ਗਈ ਪਰਾਲੀ ਵਾਲੀ, ਦੱਸੋ ਜੀ ਪੰਜਾਬ ਸਰਕਾਰ ਨੇ ਕੋਈ ਉਹਦੇ ਤੇ ਉਂਗਲ ਧਰੀ ਹੋਵੇ, ਕੋਈ ਉਹਨੂੰ ਲੈ ਕੇ ਮੰਥਨ ਕੀਤਾ ਹੋਵੇ ਕਿ ਜਥੇਬੰਦੀਆਂ ਨਾਲ ਗੱਲ ਕਰ ਲਈਏ, ਕਿਸਾਨਾਂ ਨਾਲ ਗੱਲ ਕਰ ਲਈਏ, ਕਿਵੇਂ ਨਿਕਲ ਸਕਦਾ? ਅਗਲੇ ਨੇ ਤਾਂ ਕਹਿਤਾ ਕਿ ਬਈ ਗ੍ਰਿਫਤਾਰੀਆਂ ਕਰੋ ਇਹਨਾਂ ਦੀਆਂ ਜੇ ਪਰਾਲੀ ਨੂੰ ਅੱਗ ਲਾਉਂਦੇ ਆ। ਉਹਦੇ ਲਈ ਫਿਰ ਕੋਈ ਹੁਣ ਕੇਂਦਰ ਤੁਹਾਨੂੰ ਫੰਡ ਨਹੀਂ ਦੇ ਰਿਹਾ, ਤੁਹਾਡੇ ਕੋਲ ਆਪਣੇ ਫੰਡ ਲੱਭਦੇ ਨਹੀਂ, ਤੁਸੀਂ ਪੈਸਾ ਇਕੱਠਾ ਕਰਨ ਦੀ ਅਪੀਲ ਕੀਤੀ ਆ, ਪਤਾ ਨਹੀਂ ਤੁਹਾਨੂੰ ਕੋਈ ਪਾਊਗਾ ਜਾਂ ਨਹੀਂ ਪਾਊਗਾ, ਜਿੰਨਿਆਂ ਦੀ ਬਾਂਹ ਮਰੋੜ ਕੇ ਲਿਆਓਗੇ ਜਾਂ ਆਪਣੇ ਵਿਭਾਗਾਂ ਤੋਂ, ਅਧਿਕਾਰੀਆਂ ਤੋਂ, ਮੁਲਾਜ਼ਮਾਂ ਤੋਂ ਪਵਾ ਲਓਗੇ, ਕਦੋਂ ਵੰਡੋਗੇ, ਕਦੋਂ ਕੀ? ਅੱਗੇ ਖੇਤ ਬਣਾਉਣ ਦਾ ਮਸਲਾ ਖੜਾ ਹੈ, ਅੱਗੇ ਪਿੰਡਾਂ 'ਚ ਜਿਹਨਾਂ ਦੀ ਛੱਤਾਂ ਡਿੱਗੀਆਂ ਛੱਤ ਦਾ ਮਸਲਾ ਖੜਾ ਹੈ, ਦੁਕਾਨਦਾਰ ਦੀ ਦੁਕਾਨ ਦਾ ਪਹਿਲੂ ਹੈ, ਮਜ਼ਦੂਰਾਂ ਦੀ ਜਿੰਨੀ ਮਜ਼ਦੂਰੀ ਮਰ ਗਈ ਉਹਦਾ ਮਸਲਾ ਹੈ, ਕਦੋਂ ਹੱਲ ਕਰੋਗੇ ਜੀ? ਅੱਗੇ ਕਣਕ ਬੀਜਣੀ ਹੈ ਅਗਲੇ ਨੇ, ਕੁਛ ਨਹੀਂ ਜਨਾਬ। ਸੋ ਇਹ 2 ਦਿਨ ਦਾ ਸੈਸ਼ਨ ਮਹਿਜ ਡਰਾਮੇ ਤੋਂ ਵੱਧ ਕੁਝ ਵੀ ਸਾਬਤ ਨਹੀਂ ਹੋਣਾ। ਹਾਂ, ਜਿਹੜੀ ਇੱਕ ਅਗਲੀ ਕੜੀ ਆ ਉਹ ਇਹ ਆ ਕਿ ਪੰਜਾਬ ਸਰਕਾਰ ਨੇ ਕਹਿੰਦੇ ਜੀ BBMB ਨੂੰ ਸਪਸ਼ਟ ਕਹਿਤਾ ਕਿ ਹੁਣ ਸਾਤੋਂ ਬਿਨਾਂ ਪੁੱਛੇ ਪਾਣੀ ਨਹੀਂ ਛੱਡਣਾ। ਚੰਗੀ ਗੱਲ ਹੈ ਜੀ ਜੇ ਕੀਤਾ, ਪਰ ਜੇ ਇਹੀ ਪਹਿਲ ਕਦਮੀ ਪਹਿਲਾਂ ਕੀਤੀ ਹੁੰਦੀ। ਅਸਲ 'ਚ ਭਾਖੜਾ ਡੈਮ ਤੇ ਕਹਿੰਦੇ ਜੀ ਫਿਰ ਪਾਣੀ ਵੱਧ ਗਿਆ, ਪਾਣੀ ਦਾ ਪੱਧਰ ਵੱਧ ਗਿਆ, ਖਤਰੇ ਦੇ ਨਿਸ਼ਾਨ ਵੱਲ ਨੂੰ ਪਹੁੰਚ ਰਿਹਾ ਜੀ। ਲਗਾਤਾਰ ਹਰ ਰੋਜ਼ 40,000 ਕਿਊਸਕ ਪਾਣੀ ਛੱਡਿਆ ਜਾ ਰਿਹਾ ਤੇ ਕਹਿੰਦੇ ਜੀ 30,000 ਹੋਰ ਪਲੱਸ ਕਰਕੇ 70,000 ਕਿਊਸਕ ਛੱਡਣ ਦੀ ਤਿਆਰੀ ਸੀ BBMB। ਪਰ ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਦੇ ਜਿਹੜੇ ਮੈਂਬਰ, ਜਦੋਂ ਐਮਰਜੈਂਸੀ ਮੀਟਿੰਗ ਹੁਣ ਹੋਈ, ਕਹਿੰਦੇ ਜੀ ਉਹਨਾਂ ਨੇ ਉੱਥੇ ਹੁਕਮ ਸੁਣਾਤਾ ਚੇਅਰਮੈਨ ਸਾਹਿਬ ਨੇ ਕਿ ਅਸੀਂ ਤਾਂ ਜੀ 70,000 ਕਿਊਸਕ ਛੱਡਾਂਗੇ, ਸਰਦਾ ਨਹੀਂ। ਕਹਿੰਦੇ ਜੀ ਉੱਥੇ ਰੋਕਿਆ ਗਿਆ, ਪੰਜਾਬ ਵੱਲੋਂ ਵਿਰੋਧ ਪ੍ਰਗਟਾਇਆ ਗਿਆ ਤੇ ਹੁਣ ਜੀ 5000 ਹੋਰ ਵੱਧ ਕੇ ਆਊਗਾ, ਮਤਲਬ 40 ਦੀ ਬਜਾਏ ਹੁਣ 45,000 ਕਿਊਸਕ ਪਾਣੀ ਰੋਜ਼ ਦਰਿਆਵਾਂ 'ਚ ਛੱਡਿਆ ਜਾਊਗਾ। ਸੋ ਜੇ ਸਤਲੁਜ 'ਚ ਵਹਾਅ ਹੋਰ ਵੱਧਦਾ ਤੇ ਇੱਕ ਵਾਰ ਫਿਰ ਖਤਰਾ ਪੈਦਾ ਹੋ ਗਿਆ। 40,000 ਪਹਿਲਾਂ ਬਹੁਤ ਹੈ, ਫਿਰ 5000 ਹੋਰ ਆ ਗਿਆ, 45,000 ਹੋ ਗਿਆ। ਪਰ ਜੋ 70,000 ਛੱਡਣ ਲਈ ਤਿਆਰ ਸੀ, 1 ਫੁੱਟ ਗੇਟ ਹੋਰ ਚੱਕ ਤੇ ਹੁਣ ਇਹ ਤੁਹਾਡੀ ਮੀਟਿੰਗ ਨਾਲ ਪਹੁੰਚ ਅਪਰੋਚ ਕਰਨ ਨਾਲ ਇਹ ਗੱਲ ਮੰਨ ਲਈ ਗਈ। ਤਾਂ ਕਹਿੰਦੇ ਜੀ ਅਸੀਂ ਇਹ ਵੀ ਕਿਹਾ ਕਿ ਸਿਲਟ ਕੱਢਣ ਦੇ ਲਈ ਪ੍ਰੋਗਰਾਮ ਉਲੀਕੋ ਜੀ, ਹੈ ਨਾ ਜੀ, ਤਾਂ ਕਿ ਉਹਦਾ ਹੋਰ ਵੱਧ ਸਕੇ ਜੀ, ਖਤਰੇ ਦਾ ਨਿਸ਼ਾਨ ਉੱਪਰ ਕਰੋ ਜੀ ਤਾਂ ਕਿ ਹੋਰ ਕੰਟਰੋਲ ਵੱਧ ਸਕੇ ਜੀ। ਇਸ ਲਈ ਸਵਾਲ ਇਹ ਨਹੀਂਗਾ ਜਨਾਬ, ਇਹ ਤਾਂ ਹੁਣ ਸਵਾਲ ਲੋਕਾਂ ਨੇ ਖੜੇ ਕਰਤੇ, ਇਹ ਤਾਂ ਮਾਹਿਰਾਂ ਨੇ ਤਾਂ ਸਾਹਮਣੇ ਲਿਆਤੇ ਕਿ ਉਹ 'ਚ ਸਿਲਟ ਇੰਨੀ ਹੈ ਕਿ ਉਹਦੀ ਪਾਣੀ ਕਪੈਸਿਟੀ ਉਹ ਕੰਟਰੋਲ ਕਰਨ ਦੀ ਘਟ ਗਈ। ਇਹ ਤਾਂ ਸਵਾਲ ਲੋਕਾਂ ਨੇ ਖੜੇ ਕਰਤੇ ਕਿ ਤੁਸੀਂ ਦਰਿਆ ਮਾਰ ਤੇ ਸਿਰਫ ਹੜ੍ਹਾਂ ਦੇ ਟਾਈਮ ਪਾਣੀ ਛੱਡਦੇ ਹੋ, ਫਿਰ ਉਹ ਮਾਰ ਕਰਦੇ ਨੇ। ਦਰਿਆਵਾਂ ਨੂੰ ਜਿਉਂਦਿਆਂ ਰੱਖਣਾ, ਉਹ 'ਚ 20 ਤੋਂ 25% ਪਾਣੀ ਸਦਾ ਚੱਲਦਾ ਰਹਿਣਾ ਚਾਹੀਦਾ। ਜੇ ਤੁਸੀਂ ਡੈਮ 'ਚ ਉਸ ਤਰ੍ਹਾਂ ਪਾਣੀ ਛੱਡਦੇ ਰਹੋ ਤਾਂ ਇਕੱਠਿਆਂ ਇਹ ਮਸਲਾ ਹੀ ਨਾ ਬਣੇ। ਮਾਹਿਰਾਂ ਨੇ ਤਾਂ ਇਹ ਵੀ ਤੱਥ ਸਾਹਮਣੇ ਲਿਆ ਤਾ ਕਿ ਜਦੋਂ ਇਹ ਪਤਾ ਹੋਵੇ ਕਿ ਆਉਂਦੇ ਦਿਨਾਂ 'ਚ ਇੰਨਾ ਮੀਂਹ ਪੈਣਾ, ਇੰਨਾ ਪਾਣੀ ਆਉਣਾ, ਤਾਂ 25% ਡੈਮ ਖਾਲੀ ਰੱਖਣੇ ਹੁੰਦੇ ਨੇ। ਤੁਸੀਂ ਉਹ ਵੀ ਨਿਯਮ ਦੀ ਪਾਲਣਾ ਨਹੀਂ ਕੀਤੀ, ਫਿਰ ਤੁਹਾਡੀ ਮਨਸ਼ਾ ਸੀ ਹੜ੍ਹ ਲਿਆਉਣ ਦੀ?
ਤੁਹਾਡੀ ਯੋਜਨਾ ਸੀ ਹੜ੍ਹ ਲਿਆਉਣ ਦੀ, ਤੁਸੀਂ ਸਾਜ਼ਿਸ਼ਨ ਹੜ੍ਹ ਲਿਆਉਂਦੇ ਨੇ, ਜਾਂ ਤੁਹਾਡੀ ਨਲਾਇਕੀ ਓ ਇੰਨੀ ਹੈ ਕਿ ਨਾ ਸਰਕਾਰ ਪੁੱਛੇ, ਨਾ ਅਧਿਕਾਰੀ ਪੁੱਛਣ, ਨਾ ਤੁਸੀਂ ਪੁੱਛੋ, ਰੱਬ ਆਸਰੇ ਚੱਲਦਾ, ਜਿੱਦਣ ਭਰ ਗਿਆ ਉਦਣ ਛੱਡ ਦਿਓ। ਮੁੱਖ ਮੰਤਰੀ ਸਾਹਿਬ, ਜਿਹੜਾ ਸੈਸ਼ਨ ਬੁਲਾ ਰਹੇ ਹੋ ਨਾ, ਜਾਂ ਤਾਂ ਫਿਰ ਕਰ ਲਓ ਤਲਬ BBMB ਨੂੰ, ਕਰ ਲਓ ਕੇਂਦਰ ਦੇ ਨੁਮਾਇੰਦਿਆਂ ਨੂੰ ਤਲਬ ਕਿ ਕਿਹਦੇ ਹੁਕਮ ਤੇ ਪਾਣੀ ਛੱਡਿਆ ਜਾਂਦਾ ਸੀ। ਅਗਲੇ ਤਾਂ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਵੀ ਕਟਹਿਰੇ 'ਚ ਨਾਲ ਖੜਾ ਕਰ ਗਏ ਕਿ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਦੱਸ ਕੇ ਪਾਣੀ ਛੱਡਦੇ ਸੀ, ਤੇ ਤੁਹਾਨੂੰ ਪਤਾ ਸੀ ਫਿਰ ਤਾਂ ਸਾਰਾ ਕੁਝ। ਫਿਰ ਤੁਸੀਂ ਪਹਿਲਾਂ ਆਪਣੇ ਲੋਕਾਂ ਨੂੰ ਉਸ ਹੜ੍ਹ ਮਾਰ ਖੇਤਰਾਂ ਚੋਂ ਕੱਢ ਕੇ ਬਾਹਰ ਕਿਉਂ ਨਹੀਂ ਲਿਆ ਸਕੇ? ਕੱਲਾ ਫਰਸ਼ ਤੇ ਬਹਿ ਕੇ ਰੋਟੀ ਖਾਣਾ ਹੀ ਕੰਮ ਨਹੀਂ ਹੁੰਦਾ, ਲੋਕਾਂ 'ਚ ਜਾ ਕੇ ਲੋਕਾਂ ਨੂੰ ਰੋਟੀ ਜੋਗੇ ਕਰਨਾ ਵੀ ਤੁਹਾਡਾ ਕੰਮ ਹੁੰਦਾ, ਪਰ ਇਹ ਨਹੀਂ ਹੋਇਆ। ਸੋ ਇਹ ਸਵਾਲ ਕਿ ਹੁਣ ਭਾਖੜਾ ਡੈਮ ਨੂੰ ਤੁਸੀਂ ਰੋਕ ਕੇ ਤੁਸੀਂ ਸਿਹਰੇ ਨਾ ਸਜਾਓ। ਪਿਛਲੀਆਂ ਨਲਾਇਕੀਆਂ ਦੇ ਲਈ ਕਿਸੇ ਨੂੰ ਜ਼ਿੰਮੇਵਾਰ ਠਹਿਰਾਉਣਾ, ਕੋਈ ਕਮਿਸ਼ਨ, ਕੋਈ ਜਾਂਚ, ਕੋਈ ਇਨਕੁਆਇਰੀ ਬਿਠਾਉਣੀ ਹੈ, ਸਵਾਲ ਤਾਂ ਇਹ ਖੜਾ। ਆਨੰਦ ਮੈਰਿਜ ਐਕਟ ਸ਼ਬਦ ਤੋਂ ਹੀ ਸਪਸ਼ਟ ਹੋ ਜਾਂਦਾ ਹੈ ਕਿ ਸਿੱਖ ਧਰਮ ਦੇ ਵਿੱਚ, ਸਿੱਖ ਪਰਿਵਾਰਾਂ ਦੇ ਵਿੱਚ ਜਦੋਂ ਬੱਚਿਆਂ ਦੇ ਵਿਆਹ ਹੁੰਦੇ ਨੇ ਤਾਂ ਆਨੰਦ ਕਾਰਜ ਰਾਹੀਂ ਸੰਪੂਰਨ ਹੁੰਦੇ ਨੇ। ਵਿਆਹ ਦੀ ਮੁੱਖ ਰਸਮ ਹੀ ਸਿੱਖ ਪਰਿਵਾਰਾਂ ਦੇ ਵਿੱਚ ਆਨੰਦ ਕਾਰਜ ਦੀ ਰਸਮ ਹੈ। ਇਸ ਨੂੰ ਧਿਆਨ 'ਚ ਰੱਖ ਕੇ ਲੰਬੀ ਜੱਦੋ-ਜਹਿਦ ਤੋਂ ਬਾਅਦ ਆਨੰਦ ਮੈਰਿਜ ਐਕਟ ਹੋਂਦ 'ਚ ਆਉਂਦਾ ਹੈ। ਭਾਰਤ ਦੇ ਇਸ ਚੜ੍ਹਦੇ ਪੰਜਾਬ ਦੇ ਸੂਬੇ ਨਾਲੋਂ ਪਹਿਲਾਂ ਆਜ਼ਾਦੀ ਦੀ ਲੜਾਈ ਦੇ ਵਿੱਚ ਆਜ਼ਾਦ ਹੋਣ ਤੋਂ ਬਾਅਦ ਦੋ ਮੁਲਕਾਂ 'ਚ ਵੰਡੇ ਗਏ ਭਾਰਤ ਪਾਕਿਸਤਾਨ ਦੇ ਰੂਪ ਦੇ ਵਿੱਚ, ਉਸ ਪਾਸੇ ਗਏ ਲਹਿੰਦੇ ਪੰਜਾਬ ਨੇ ਇਸ ਆਨੰਦ ਮੈਰਿਜ ਐਕਟ ਨੂੰ ਪਹਿਲਾਂ ਮਨਜ਼ੂਰੀ ਦਿੱਤੀ ਤੇ ਚੜ੍ਹਦੇ ਪੰਜਾਬ ਦੇ ਵਿੱਚ ਇਹ ਮਨਜ਼ੂਰੀ ਬਾਅਦ ਚੋਂ ਮਿਲੀ। ਉਸ ਤੋਂ ਬਾਅਦ ਫਿਰ ਸਿੱਖੀ ਵਾਲੇ ਹੋਰਨਾਂ ਸੂਬਿਆਂ ਦੇ ਵਿੱਚ ਇਹਦੇ ਲਈ ਆਵਾਜ਼ ਉੱਠਣ ਲੱਗੀ। ਸਮਾਂ ਰਹਿੰਦਿਆਂ ਇਹ ਗੱਲ ਤੁਰਦੀ ਰਹੀ ਤੇ ਆਨੰਦ ਮੈਰਿਜ ਐਕਟ ਲਗਭਗ ਭਾਰਤ ਦੇ ਜ਼ਿਆਦਾਤਰ ਸੂਬਿਆਂ ਦੇ ਵਿੱਚ ਪਾਸ ਹੋ ਕੇ ਕਾਨੂੰਨੀ ਰੂਪ ਲੈ ਗਿਆ। ਪਰ ਦੂਆ ਪਹਿਲੂ ਇਹਦਾ ਇਹ ਖੜਾ ਹੈ ਕਿ ਉਸ ਨੂੰ ਅਜੇ ਵੀ ਰਜਿਸਟਰਡ ਨਹੀਂ ਉਵੇਂ ਹੁੰਦਾ। ਮਤਲਬ ਤੁਹਾਡਾ ਆਨੰਦ ਮੈਰਿਜ ਐਕਟ ਤਾਂ ਬਣ ਗਿਆ, ਪਰ ਜਦੋਂ ਸਿੱਖ ਬੱਚਿਆਂ ਦੇ ਵਿਆਹ ਹੋਏ ਤੇ ਉਹਨਾਂ ਬੱਚਿਆਂ ਨੇ ਆਪਣੇ ਵਿਆਹ ਰਜਿਸਟਰ ਕਰਾਏ ਤਾਂ ਉਹ ਹਿੰਦੂ ਮੈਰਿਜ ਐਕਟ ਦੇ ਤਹਿਤ ਰਜਿਸਟਰ ਹੁੰਦੇ ਨੇ। ਹਰ ਧਰਮ ਦਾ ਆਪਣਾ ਸਤਿਕਾਰ ਹੈ, ਆਪਣਾ ਸਨਮਾਨ ਹੈ, ਆਪਣੀ ਹੋਂਦ ਹੈ, ਆਪਣਾ ਰੁਤਬਾ ਹੈ, ਆਪਣੀ ਮਹਾਨਤਾ ਹੈ। ਸੋ ਜਿਹੜਾ ਜਿਸ ਧਰਮ 'ਚ ਵਿਸ਼ਵਾਸ ਕਰਦਾ ਹੈ, ਉਸ ਨੂੰ ਇਹ ਅਧਿਕਾਰ ਹੈ, ਇਹ ਭਾਰਤ ਦਾ ਸੰਵਿਧਾਨ ਉਹਨੂੰ ਅਧਿਕਾਰ ਦਿੰਦਾ ਹੈ ਕਿ ਉਹਦੇ ਤਹਿਤ ਉਹ ਆਪਣੀਆਂ ਗਤੀਵਿਧੀਆਂ ਨੂੰ ਅੱਗੇ ਵਧਾਵੇ। ਸੋ ਪ੍ਰਮੁੱਖ ਗਤੀਵਿਧੀ ਹੈ ਇਹ ਜੀਵਨ ਦੀ, ਵਿਆਹ ਦੀ ਰਸਮ। ਸੋ ਇਸ ਨੂੰ ਲੈ ਕੇ ਅਦਾਲਤ ਤੱਕ ਪਹੁੰਚ ਅਪਰੋਚ ਹੋਈ ਹੈ, ਕਿਉਂਕਿ ਧਾਰਾ 6 ਦੇ ਤਹਿਤ ਨਿਯਮਾਂ ਨੂੰ ਨੋਟੀਫਾਈ ਨਹੀਂ ਕੀਤਾ ਅਜੇ ਤੱਕ ਜੀ। ਮਤਲਬ ਆਨੰਦ ਮੈਰਿਜ ਐਕਟ ਸੂਬਿਆਂ ਨੇ ਪਾਸ ਕਰ ਲਏ, ਪਰ ਉਸ ਨੂੰ ਹਕੀਕਤ ਰੂਪ ਵਿੱਚ ਇੰਪਲੀਮੈਂਟ ਕਰਨ ਦੇ ਲਈ ਕਿ ਉਹਦੇ ਰਾਹੀਂ ਬੱਚਿਆਂ ਦੇ ਵਿਆਹ ਰਜਿਸਟਰਡ ਹੋ ਸਕਣ, ਉਹਦੇ ਲਈ ਕੋਈ ਚਾਰਜੋਈ ਨਹੀਂ ਹੋਈ। ਉਹ ਜਦੋਂ ਨੋਟੀਫਾਈ ਨਹੀਂ ਹੋਇਆ ਤੇ ਫਿਰ ਉਹ ਵਿਆਹ ਰਜਿਸਟਰਡ ਹਿੰਦੂ ਮੈਰਿਜ ਐਕਟ ਰਾਹੀਂ ਹੁੰਦੇ ਸੀ। ਸੋ ਹੁਣ ਮਾਨਯੋਗ ਸੁਪਰੀਮ ਕੋਰਟ ਨੇ ਸੂਬਿਆਂ ਨੂੰ ਆਨੰਦ ਮੈਰਿਜ ਐਕਟ ਦੇ ਤਹਿਤ ਵਿਆਹ ਰਜਿਸਟਰ ਕਰਾਉਣ ਲਈ ਨੋਟੀਫਾਈ ਕਰਨ ਦੇ ਲਈ ਹਦਾਇਤ ਕੀਤੀ ਹੈ ਕਿ ਜਿਹੜੇ ਸਿੱਖ ਬੱਚਿਆਂ ਦੇ ਵਿਆਹ ਹੋਣ, ਆਨੰਦ ਕਾਰਜ ਰਾਹੀਂ ਵਿਆਹ ਹੋਣ, ਉਹਨਾਂ ਨੂੰ ਆਨੰਦ ਮੈਰਿਜ ਐਕਟ ਦੇ ਤਹਿਤ ਰਜਿਸਟਰ ਕੀਤਾ ਜਾਵੇ। ਇਹਦੇ ਲਈ 17 ਸੂਬੇ ਨੇ, 7 ਦੇ ਕਰੀਬ ਕੇਂਦਰ ਸ਼ਾਸਿਤ ਪ੍ਰਦੇਸ਼ ਨੇ, ਉਹਨਾਂ ਨੂੰ ਬਕਾਇਦਾ ਹਦਾਇਤ ਹੋ ਗਈ ਹੈ ਇਹਨਾਂ 17 ਦੇ 17 ਨੂੰ ਕਿ ਬਈ ਤੁਸੀਂ 24 ਸੂਬੇ ਬਣਦੇ ਨੇ, 17 ਪੂਰਨ ਸੂਬੇ ਨੇ ਤੇ 7 ਕੇਂਦਰ ਸ਼ਾਸਿਤ ਪ੍ਰਦੇਸ਼ ਨੇ, ਯੂਟੀ ਨੇ, ਕਿ ਆਉਂਦੇ ਅਗਲੇ 4 ਮਹੀਨਿਆਂ ਦੇ ਅੰਦਰ ਅੰਦਰ, 4 ਮਹੀਨਿਆਂ ਦਾ ਸਮਾਂ ਦਿੱਤਾ ਸੁਪਰੀਮ ਕੋਰਟ ਨੇ ਕਿ 4 ਮਹੀਨਿਆਂ ਦੇ ਅੰਦਰ ਅੰਦਰ ਇਸ ਨੂੰ ਅਮਲੀ ਜਾਮਾ ਪਹਿਨਾਓ। ਵੈਸੇ ਤਾਂ ਸਰਕਾਰਾਂ ਚਾਹਣ ਤਾਂ ਸਵੇਰ ਤੋਂ ਹੋ ਜਵੇ, ਸਵਾਲ ਤਾਂ ਇੱਛਾ ਸ਼ਕਤੀ ਦਾ, ਜੇ ਇੱਛਾ ਸ਼ਕਤੀ ਹੋਵੇ ਤਾਂ ਕੁਝ ਵੀ ਸੰਭਵ ਹੈ। ਮਤਲਬ ਸੂਬੇ ਦਾ ਹੜ੍ਹ ਨਹੀਂ ਦਿਖਦਾ ਪਰ ਡੀਸੀ ਦਾ ਟਵੀਟ ਦਿਖ ਜਾਂਦਾ। ਫੰਡ ਜਾਰੀ ਕਰਨ ਲਈ ਸਮਾਂ ਨਹੀਂ ਮਿਲਦਾ, ਟਵੀਟ ਡਿਲੀਟ ਕਰਨ ਲਈ ਸਾਰੀ ਜਦੋਜਹਿਦ ਹੋ ਜਾਂਦੀ ਹੈ। ਸੋ ਇਸ ਲਈ ਆਨੰਦ ਮੈਰਿਜ ਐਕਟ ਦੇ ਤਹਿਤ ਜਿਹੜਾ ਹੱਕ ਸਿੱਖ ਪਰਿਵਾਰਾਂ ਨੂੰ ਮਿਲਿਆ, ਉਸ ਨੂੰ ਇੰਪਲੀਮੈਂਟ ਕਰਨ ਦੇ ਲਈ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤ ਅਨੁਸਾਰ ਹੁਣ ਆਉਂਦੇ 4 ਮਹੀਨਿਆਂ ਦੇ ਅੰਦਰ ਅੰਦਰ ਸਾਰੇ ਸੂਬਿਆਂ ਦੇ ਵਿੱਚ, ਖਾਸ ਕਰ ਜਿਹੜੇ 17 ਸੂਬੇ ਤੇ 4 ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੋਟਿਸ ਹੋਇਆ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਯਕੀਨਨ ਬਣਾਉਣ ਕਿ ਆਉਂਦੇ ਸਮੇਂ ਦੇ ਵਿੱਚ ਇਹ ਵਿਆਹ ਸਿੱਖ ਮੈਰਿਜ ਐਕਟ ਦੇ ਤਹਿਤ ਰਜਿਸਟਰ ਵੀ ਹੋਇਆ ਕਰਨਗੇ। ਬਹੁਤ ਬਹੁਤ ਸ਼ੁਕਰੀਆ।